ਲੰਗਰ ਦੀ ਸੇਵਾ ਕੀਤੀ।
ਹਰਿਆਣੇ ਵਾਲਿਓ,
ਅਸੀਂ ਉਹਨਾਂ ਮਹਾਂਪੁਰਸ਼ਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਜੀਂਦੇ ਰਹੋ।
ਦਰਬਾਰ ਸੰਪਰਦਾਇ ਸੰਤ ਆਸ਼ਰਮ ਲੋਪੋ ਮੋਗਾ ਵਾਲੇ ਮਹਾਂਪੁਰਸ਼ਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਅੰਦੋਲਨ ਦੇ ਵਿੱਚ ਕੰਟੀਨਿਊਸ ਲੰਗਰ ਦੀ ਸੇਵਾ ਜਿਹੜੀ ਕੀਤੀ ਆ।
ਹਰਿਆਣੇ
ਅਸੀਂ ਲੋਪੋ ਵਾਲੇ ਮਹਾਂਪੁਰਸ਼ਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਹਰਿਆਣੇ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ, ਕਿਉਂਕਿ ਇੱਕ ਇੱਕ ਤੇ ਦੋ ਯਾਰਾਂ। ਸੋ ਸਰਕਾਰਾਂ ਸਾਨੂੰ ਆਪਸੀ ਲੜਾਉਂਦੀਆਂ ਰਹੀਆਂ, ਪਰ ਹੁਣ ਸਾਡਾ ਏਕਾ ਹੋ ਗਿਆ, ਇੱਕ ਇੱਕ ਦੋ ਯਾਰਾਂ। ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ।
ਜਿੰਦਾਬਾਦ! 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 ਹਰਿਆਣਾ ਪੰਜਾਬ ਭਾਈਚਾਰਾ, ਹਰਿਆਣਾ ਪੰਜਾਬ,
ਹਰਿਆਣਾ ਭਾਈਚਾਰਾ ਹਰਿਆਣਾ ਪੰਜਾਬ ਭਾਈਚਾਰਾ
ਜਿੰਦਾਬਾਦ! ਜਿੰਦਾਬਾਦ!
ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਦਿੱਤੇ ਪਿਆਰ ਦਾ। ਹੁਣ ਇੱਦਾਂ ਹੌਲੀ ਹੌਲੀ ਗੱਡੀਆਂ 'ਚ ਬੈਠਦੇ ਜਾਓ, ਕਿਉਂਕਿ ਪਿੱਛੇ ਕਾਫਲਾ ਵੀਰੋ ਬਹੁਤ ਲੰਬਾ ਆ ਰਿਹਾ ਆ। ਸਾਰਿਆਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ।
ਆਪਾਂ ਜਿੱਤ ਗਏ ਭਾਈ ਓਏ!
ਇੱਕ ਮਿੰਟ ਜੀ, ਇੱਕ ਮਿੰਟ।
ਜਿੱਤ ਗਏ, ਉਹ ਜਿੱਤ ਗਏ ਭਾਈ।
ਇੱਕ ਮਿੰਟ, ਗੱਡੀ।